ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣੇ ਨਾ ਭੁੱਲਿਆ ਕਰੋ। ਇੱਕ ਪੱਚੀ ਛੱਬੀ ਸਾਲ ਦਾ ਨੌਜਵਾਨ ਆ ਜਿਹੜਾ ਮਾਰੂਥਲ ਦੇ ਵਿੱਚ ਇੰਨੀ ਗਰਮੀ ਤੇ ਧੁੱਪ ਦੇ ਵਿੱਚ ਪਿਆ ਹਨਾ, ਤੇ ਉਹ ਨਾ ਆਪਣੇ ਘਰ ਵਾਲੀ ਨੂੰ ਆਵਾਜ਼ਾਂ ਮਾਰ ਰਿਹਾ ਤੇ ਉਹ ਕਹਿ ਰਿਹਾ ਵੀ ਮੈਨੂੰ ਪਾਣੀ ਦੇ ਦਿਓ, ਪਲੀਜ਼ ਮੈਨੂੰ ਪਾਣੀ ਦੇ ਦਿਓ, ਰਿਤੂ ਮੈਨੂੰ ਪਾਣੀ ਦੇ ਦਿਓ। ਤੇ ਫਿਰ ਉਹ ਕਹਿੰਦਾ ਕਿ ਰਿਤੂ ਜੇ ਤੂੰ ਮੇਰੇ ਕੋਲ ਹੁੰਦੀ ਤੂੰ ਮੈਨੂੰ ਇੱਦਾਂ ਨਾ ਮਰਨ ਦਿੰਦੀ ਵੀ ਮੈਂ ਇੱਥੇ ਇੰਨੀ ਗਰਮੀ ਦੇ ਵਿੱਚ ਮਰ ਰਿਹਾ ਹਨਾ, ਤੇ ਵੀ ਜੇ ਤੂੰ ਮੇਰੇ ਕੋਲ ਹੁੰਦੀ ਤਾਂ ਤੂੰ ਮੈਨੂੰ ਕਦੇ ਨਾ ਮਰਨ ਦਿੰਦੀ। ਇੱਦਾਂ ਦਾ ਜਿਹੜਾ ਸੀਨ ਹੁੰਦਾ ਤੇ ਉਹ ਮੁੰਡਾ ਇੱਦਾਂ ਕਰਦਾ ਕਰਦਾ ਉਹਦੀ ਮੌਤ ਹੋ ਜਾਂਦੀ ਆ। ਤੇ ਰਿਤੂ ਆ ਜਿਹੜੀ ਉਹ ਤ੍ਰਬਕ ਕੇ ਉੱਠਦੀ ਆ ਨੀਂਦ ਚੋਂ, ਕਿਉਂਕਿ ਇਹ ਸੱਚਾਈ ਨਹੀਂ ਇੱਕ ਸੁਪਨਾ ਸੀ। ਰਿਤੂ ਸੁਪਨੇ ਦੇ ਵਿੱਚ ਵੇਖ ਰਹੀ ਸੀ ਕਿ ਜਿਹੜਾ ਉਹਦਾ ਪਤੀ ਆ ਉਹ ਇਸ ਤਰ੍ਹਾਂ ਗਰਮੀ ਦੇ ਵਿੱਚ ਕਿਤੇ ਉਹਦੀ ਮੌਤ ਹੋ ਗਈ। ਜਦੋਂ ਉਹ ਉੱਠੀ, ਵੈਸੇ ਵੀ ਆਪਾਂ ਨੂੰ ਜੇ ਇੱਦਾਂ ਦਾ ਕੋਈ ਡਰਾਵਣਾ ਸੁਪਨਾ ਆਉਂਦਾ, ਆਪਾਂ ਨੂੰ ਜਾਗ ਆ ਜੇ, ਆਪਾਂ ਵੀ ਪਸੀਨੋ ਪਸੀਨੀ ਹੋ ਜਾਂਦੇ ਆ, ਤੇ ਉਹ ਕੁੜੀ ਵੀ ਐਸੇ ਤਰ੍ਹਾਂ ਪਸੀਨੋ ਪਸੀਨੀ ਹੋ ਕੇ ਉੱਠ ਕੇ ਬੈਠ ਗਈ। ਬੈਠੀ ਜਦੋਂ ਤੇ ਕੋਲ ਉਹਦੀ ਮੰਮੀ ਪਈ ਆ। ਉਹਦੀ ਮੰਮੀ ਕਹਿੰਦੀ ਵੀ ਕੀ ਹੋ ਗਿਆ ਰਿਤੂ, ਤੂੰ ਐਂ ਕਾਹਤੋਂ ਘਬਰਾਈ ਹੋਈ ਆ? ਉਹ ਦੱਸਦੀ ਆ ਕਿ ਮੰਮੀ ਮੈਨੂੰ ਇੰਨਾ ਬੁਰਾ ਸੁਪਨਾ ਆਇਆ ਕਿ ਸੁਪਨੇ ਦੇ ਵਿੱਚ ਵੀ ਮੈਨੂੰ ਦਿਸਿਆ ਹਨਾ ਵੀ ਮੇਰੇ ਹਸਬੈਂਡ ਆ, ਤੁਹਾਡਾ ਜਵਾਈ ਆ, ਇਸ ਤਰ੍ਹਾਂ ਉਹਦੀ ਮੌਤ ਹੋ ਗਈ ਆ, ਤੇ ਉਹਨੂੰ ਮਤਲਬ ਬਹੁਤ ਘਬਰਾਹਟ ਹੋਈ। ਤਾਂ ਜਿਹੜੀ ਉਹਦੀ ਮਾਂ ਰਿਤੂ ਦੀ, ਉਹ ਕਹਿੰਦੀ ਇਹੋ ਜਿਹਾ ਬੰਦਾ ਤਾਂ ਮਰ ਹੀ ਜਾਣਾ ਚਾਹੀਦਾ, ਵਧੀਆ ਹੋਵੇ ਜੇ ਸੁਪਨਾ ਸੱਚ ਹੋ ਜੇ। ਤੇ ਰਿਤੂ ਆ ਜਿਹੜੀ ਆਪਣੀ ਮਾਂ ਨੂੰ ਕਹਿੰਦੀ ਵੀ ਮੰਮੀ ਤੁਸੀਂ ਸੋਚ ਵੀ ਸਕਦੇ ਹੋ ਇਹੋ ਜਿਹੀ ਗੱਲ, ਵੀ ਤੁਸੀਂ ਆਪਣੇ ਜਵਾਈ ਬਾਰੇ ਕੀ ਕਹਿ ਰਹੇ ਹੋ? ਤਾਂ ਰਿਤੂ ਦੀ ਮੰਮੀ ਰਿਤੂ ਨੂੰ ਕਹਿੰਦੀ ਆ ਕਿ ਜਵਾਈ ਉਹ ਰਿਸ਼ਤੇ ਵਜੋਂ ਮੇਰਾ ਲੱਗਦਾ ਹੋਊ, ਪਰ ਨਾ ਤਾਂ ਮੈਂ ਉਹਨੂੰ ਜਵਾਈ ਸਵੀਕਾਰ ਕੱਲ੍ਹ ਕੀਤਾ ਸੀ, ਨਾ ਮੈਂ ਅੱਜ ਕਰਾਂ। ਚੰਗਾ ਹੋਵੇ ਜੇ ਉਹ ਮਰ ਜੇ ਤੇ ਤੂੰ ਆ ਜਿਹੜੀ ਆਪਣੀ ਜਿੱਦ ਛੱਡ ਦੇਵੇਂ। ਹੁਣ ਕੀ ਸੀ ਕਹਾਣੀ, ਇੱਕ ਸੱਸ ਆਪਣੇ ਜਵਾਈ ਨੂੰ ਇੰਨੀ ਨਫ਼ਰਤ ਕਿਉਂ ਕਰ ਰਹੀ ਸੀ, ਇਹ ਸਾਰਾ ਕੁਝ ਜਾਣਨ ਲਈ ਅਸੀਂ ਪਿੱਛੇ ਚੱਲਦੇ ਹਾਂ। ਰਿਤੂ ਆ ਜਿਹੜੀ ਉਹ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਆ। ਉਹਦੇ ਪਿਤਾ ਜੀ ਇੱਕ ਬਹੁਤ ਵੱਡੇ ਬਿਜ਼ਨਸਮੈਨ ਆ ਤੇ ਉਹ ਆਪਣੇ ਮਾਪਿਆਂ ਦੀ ਬਹੁਤ ਲਾਡਲੀ ਧੀ ਆ। ਉਹਦੇ ਮਾਂ-ਬਾਪ ਨੇ ਉਹਨੂੰ ਪੂਰਾ ਸ਼ੌਂਕ ਨਾਲ ਪਾਲਿਆ ਤੇ ਉਹਦਾ ਕੋਈ ਵੀ ਜਿਹੜਾ ਸ਼ੌਂਕ ਆ ਪੁਗਾਉਣ ਤੋਂ ਨਹੀਂ ਛੱਡਿਆ ਸੀ। ਉਹਨਾਂ ਨੂੰ ਚਾਹਤ ਤਾਂ ਸੀ ਕਿ ਸਾਡੇ ਇੱਕ ਬੇਟਾ ਵੀ ਹੋਵੇ, ਪਰ ਰਿਤੂ ਤੋਂ ਬਾਅਦ ਉਹਨਾਂ ਦੇ ਕੋਈ ਔਲਾਦ ਨਹੀਂ ਹੁੰਦੀ, ਤੇ ਇਸ ਕਰਕੇ ਉਹਨਾਂ ਨੇ ਰਿਤੂ ਵਿੱਚ ਹੀ ਆਪਣਾ ਬੇਟਾ ਵੇਖਿਆ ਤੇ ਉਸੇ ਵਿੱਚ ਹੀ ਆਪਣੀ ਧੀ ਵੇਖੀ।
ਇੰਨਾ ਲਾਡ ਪਿਆਰ ਨਾਲ ਹਨਾ ਰੀਤੂ ਨੂੰ ਪਾਲਿਆ, ਪਰ ਫਿਰ ਵੀ ਰੀਤੂ ਸੀ ਜਿਹੜੀ ਬਹੁਤ ਸਮਝਦਾਰ ਤੇ ਪੜ੍ਹਾਈ ਵਿੱਚ ਹੁਸ਼ਿਆਰ ਕੁੜੀ ਸੀ। ਉਹ ਕਿਸੇ ਯੂਨੀਵਰਸਿਟੀ ਦੇ ਵਿੱਚ ਐਮ ਏ ਕਰ ਰਹੀ ਹੁੰਦੀ ਆ ਤੇ ਉਹਦੇ ਨਾਲ ਕਾਲਜ ਦੇ ਵਿੱਚ ਇੱਕ ਮੁੰਡਾ ਆਉਂਦਾ, ਉਸ ਮੁੰਡੇ ਦਾ ਨਾਂ ਰਵੀ ਹੁੰਦਾ। ਰਵੀ ਵੀ ਹੈ ਜਿਹੜਾ ਉਹ ਵੀ ਐਮ ਏ ਕਰ ਰਿਹਾ। ਦੋਨੋਂ ਇੱਕ ਕਲਾਸ ਦੇ ਵਿੱਚ ਹੁੰਦੇ ਆ। ਜਦੋਂ ਲੈਕਚਰ ਲਾਉਂਦੇ ਆ, ਉੱਥੋਂ ਹਨਾ ਜਾਣ ਪਛਾਣ ਹੁੰਦੀ ਆ ਤੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਵਧੀਆ ਦੋਸਤ ਬਣ ਜਾਂਦੇ ਆ। ਹੌਲੀ ਹੌਲੀ ਇਹ ਦੋਸਤੀ ਹੈ ਜਿਹੜੀ ਉਹ ਪਿਆਰ ਦੇ ਵਿੱਚ ਬਦਲ ਜਾਂਦੀ ਆ। ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਆ। ਜਦੋਂ ਇੱਕ ਦੂਜੇ ਦੀ ਫੈਮਿਲੀ ਬਾਰੇ, ਬੈਕਗਰਾਉਂਡ ਬਾਰੇ ਜਾਣਦੇ ਆ, ਤਾਂ ਜਿਹੜਾ ਰਵੀ ਆ ਉਹ ਸੋਚਦਾ ਕਿ ਰੀਤੂ ਆ ਜਿਹੜੀ ਹਨਾ ਬਹੁਤ ਅਮੀਰ ਘਰ ਦੀ ਆ, ਵੀ ਮੈਂ ਇੱਕ ਨੋਰਮਲ ਫੈਮਿਲੀ ਦਾ। ਇਸ ਕਰਕੇ ਉਹਨੂੰ ਇਹ ਹੁੰਦਾ ਵੀ ਇਹਦੇ ਪਰਿਵਾਰ ਵਾਲੇ ਐਂ ਨਾ ਸਮਝਣ ਕਿ ਕਿਤੇ ਸਾਡੀ ਕੁੜੀ ਦੀ ਅਮੀਰੀ ਵੇਖ ਕੇ ਵੀ ਇਹ ਇਹਨੂੰ ਪਸੰਦ ਕਰਨ ਲੱਗਿਆ। ਉਹ ਉਹਨੂੰ ਥੋੜ੍ਹਾ ਥੋੜ੍ਹਾ ਇਗਨੋਰ ਕਰਦਾ। ਪਰ ਰੀਤੂ ਆ ਜਿਹੜੀ ਉਹ ਕਹਿੰਦੀ ਆ ਕਿ ਰਵੀ ਵੀ ਪਹਿਲਾਂ ਤੂੰ ਹਨਾ ਮੇਰੇ ਨਾਲ ਵਧੀਆ ਗੱਲ ਕਰਦਾ ਸੀ, ਵੀ ਹੁਣ ਤੂੰ ਮੈਨੂੰ ਕਈ ਦਿਨਾਂ ਦਾ ਇਗਨੋਰ ਕਰ ਰਿਹਾ, ਵੀ ਕੀ ਗੱਲ ਆ? ਕਹਿੰਦੀ ਜਦੋਂ ਦੀ ਆਪਾਂ ਆਪਣੀ ਫੈਮਿਲੀ ਬਾਰੇ ਗੱਲ ਕੀਤੀ ਆ, ਉਦਣ ਦਾ ਤੂੰ ਮੈਨੂੰ ਇਗਨੋਰ ਕਰਨ ਲੱਗ ਗਿਆ, ਵੀ ਕੀ ਗੱਲ ਆ? ਉਹ ਕਹਿੰਦਾ ਵੀ ਦੇਖ ਰੀਤੂ, ਆਪਾਂ ਵਧੀਆ ਦੋਸਤ ਆ, ਵਧੀਆ ਦੋਸਤ ਹੋ ਵੀ ਸਕਦੇ ਆ, ਪਰ ਇਸ ਤੋਂ ਵੱਧ ਆਪਾਂ ਆਪਣਾ ਰਿਸ਼ਤਾ ਨਹੀਂ ਨਿਭਾ ਸਕਦੇ, ਨਹੀਂ ਲਿਜਾ ਸਕਦੇ, ਕਿਉਂਕਿ ਆਪਣੀ ਜਿਹੜੀ ਫੈਮਿਲੀ ਬੈਕਗਰਾਉਂਡ ਆ ਉਹਦਾ ਬਹੁਤ ਡਿਫਰੈਂਸ ਆ। ਇਸ ਕਰਕੇ ਵੀ ਮੈਂ ਨਾ ਇਹ ਗੱਲ ਸੋਚੂੰਗਾ ਨਹੀਂ ਕਿ ਆਪਣਾ ਕਦੇ ਵਿਆਹ ਵੀ ਹੋਊ। ਤੇ ਰੀਤੂ ਕਹਿੰਦੀ, ਰਵੀ ਤੈਨੂੰ ਪਤਾ ਮੇਰੇ ਮਾਂ ਪਿਓ ਨੇ ਮੇਰੇ ਪਹਿਲੇ ਬੋਲ 'ਤੇ ਮੈਨੂੰ ਹਰ ਇੱਕ ਚੀਜ਼ ਹਾਜ਼ਰ ਕੀਤੀ ਆ, ਤੇ ਤੈਨੂੰ ਤਾਂ ਮੈਂ ਆਪਣੀ ਲਾਈਫ ਵਾਸਤੇ ਚੁਣਿਆ, ਪੂਰੀ ਲਾਈਫ ਤੇਰੇ ਨਾਲ ਕੱਢਣੀ ਆ, ਤੇ ਇੰਨੀ ਮਹਿੰਗੀ ਤੇ ਕੀਮਤੀ ਚੀਜ਼ ਵਾਸਤੇ ਮੇਰੇ ਮਾਂ-ਬਾਪ ਕਿਵੇਂ ਮਨ੍ਹਾ ਕਰਨਗੇ? ਉਹ ਕਹਿੰਦਾ ਵੀ ਲੱਖ ਤੇਰੇ ਮਾਂ-ਬਾਪ ਮਨ੍ਹਾ ਨਾ ਕਰਨ, ਪਰ ਕਹਿੰਦਾ ਵੀ ਮੈਂ ਕੱਲ੍ਹ ਨੂੰ ਸਮਾਜ ਤੋਂ ਤੇ ਤੇਰੇ ਮਾਂ-ਪਿਓ ਤੋਂ ਇਹ ਨਹੀਂ ਕਹਾਉਣਾ ਚਾਹੁੰਦਾ ਕਿ ਇਹ ਜ਼ਮੀਨ ਕਰਕੇ ਹਨਾ ਜਾਂ ਪੈਸੇ ਕਰਕੇ ਵੀ ਭੋਲੀ ਭਾਲੀ ਕੁੜੀ ਨੂੰ ਫਸਾਇਆ, ਵੀ ਆਪਣੀ ਫੈਮਿਲੀ ਦਾ ਨਹੀਂ ਮੇਲ ਹੈਗਾ। ਤਾਂ ਰੀਤੂ ਕਹਿੰਦੀ ਵੀ ਤੂੰ ਨਾ ਜ਼ਿਆਦਾ ਨਾ ਸਿਆਣਾ ਬਣ, ਵੀ ਮੈਨੂੰ ਪਤਾ ਵੀ ਮੇਰੇ ਲਈ ਕੀ ਸਹੀ ਹੈ ਕੀ ਨਹੀਂ। ਤੇ ਉਹਨੂੰ ਕਹਿੰਦੀ ਚੱਲ ਫਿਰ ਤੂੰ ਮੇਰੇ ਸਿਰ ਦੀ ਕਸਮ ਖਾ ਕੇ ਦੱਸ ਕਿ ਤੂੰ ਮੈਨੂੰ ਪਸੰਦ ਨਹੀਂ ਕਰਦਾ। ਉਹ ਕਹਿੰਦਾ ਵੀ ਇਸ ਗੱਲ 'ਚ ਮੈਂ ਝੂਠ ਨਹੀਂ ਬੋਲੂੰ, ਮੈਂ ਤੈਨੂੰ ਪਸੰਦ ਕਰਦਾ, ਬਹੁਤ ਪਸੰਦ ਕਰਦਾ, ਪਰ ਕਹਿੰਦਾ ਵੀ ਜਦੋਂ ਮੈਨੂੰ ਪਤਾ ਲੱਗ ਗਿਆ ਹਨਾ ਤੇਰੀ ਫੈਮਿਲੀ ਬੈਕਗਰਾਉਂਡ, ਤਾਂ ਮੈਂ ਆਪਣੇ ਮਨ 'ਤੇ ਪੱਥਰ ਰੱਖ ਲਿਆ ਤੇ ਇਹ ਸੋਚ ਲਿਆ ਕਿ ਆਪਾਂ ਇਹ ਰਿਸ਼ਤਾ ਜਿਹੜਾ ਇੱਕ ਦੋਸਤੀ ਦਾ ਹੀ ਰੱਖਾਂਗੇ। ਰੀਤੂ ਉਹਦੇ ਨਾਲ ਜ਼ਿਆਦਾ ਬਹਿਸ ਨਹੀਂ ਕਰਦੀ। ਉਹ ਸੋਚਦੀ ਹੈ ਕਿ ਚਲੋ ਜਦੋਂ ਵਿਆਹ ਦੀ ਗੱਲ ਹੋਊਗੀ ਮੈਂ ਆਪੇ ਆਪਣੇ ਘਰ ਦੇ ਮਨਾ ਲੂੰਗੀ ਹਨਾ। ਤੇ ਇਸੇ ਤਰ੍ਹਾਂ ਹੀ ਸਮਾਂ ਲੰਘਦਾ ਗਿਆ ਤੇ ਉਹਨਾਂ ਦਾ ਲਾਸਟ ਸਮੈਸਟਰ ਆ ਗਿਆ, ਤੇ ਇੱਕ ਦਿਨ ਰਵੀ ਨੂੰ ਸੁਨੇਹਾ ਮਿਲਿਆ ਕਿ ਉਹਦੇ ਪਾਪਾ ਜੀ ਆ ਜਿਹੜੇ ਉਹਨਾਂ ਨੂੰ ਅਟੈਕ ਆਇਆ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਆ। ਰਵੀ ਆ ਜਿਹੜਾ ਅਚਾਨਕ ਚਲਿਆ ਜਾਂਦਾ ਛੁੱਟੀ ਲੈ ਕੇ, ਹਸਪਤਾਲ ਦੇ ਵਿੱਚ ਜਾਂਦਾ ਤੇ ਵੇਖਦਾ ਕਿ ਉਹਦੇ ਪਾਪਾ ਦੀ ਜਿਹੜੀ ਹਾਲਤ ਆ ਉਹ ਕਾਫੀ ਸੀਰੀਅਸ ਸੀ। ਉਹਨੇ ਦਸ ਪੰਦਰਾਂ ਦਿਨ ਆਪਣੇ ਪਾਪਾ ਨੂੰ ਹਸਪਤਾਲ ਦੇ ਵਿੱਚ ਰੱਖਿਆ। ਭਾਵੇਂ ਕਿ ਨੋਰਮਲ ਫੈਮਿਲੀ ਚੋਂ ਸੀ ਹਨਾ, ਫਿਰ ਵੀ ਇਲਾਜ ਵਾਸਤੇ ਉਹਨੂੰ ਇਹ ਸੀ ਕਿ ਮੇਰੇ ਪਾਪਾ ਜੀ ਇਸ ਦੁਨੀਆ ਤੋਂ ਨਾ ਜਾਣ, ਕਿਉਂਕਿ ਉਹਨੂੰ ਹਜੇ ਆਪਣੇ ਪਾਪਾ ਦੀ ਲੋੜ ਸੀ। ਵੈਸੇ ਵੀ ਮਾਂ ਪਿਓ ਦੀ ਲੋੜ ਤਾਂ ਹਰ ਇੱਕ ਉਮਰ ਦੇ ਵਿੱਚ ਹੀ ਰਹਿੰਦੀ ਆ।
ਪਰ ਇੰਨੇ ਇਲਾਜ ਦੇ ਬਾਵਜੂਦ ਵੀ ਉਹਦੇ ਪਾਪਾ ਦੀ ਮੌਤ ਹੋ ਜਾਂਦੀ ਆ ਤੇ ਫਿਰ ਘਰ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਰਵੀ ਤੇ ਆ ਜਾਂਦੀ ਆ। ਉਸ ਤੋਂ ਬਾਅਦ ਰਵੀ ਦੀ ਪੜ੍ਹਾਈ ਆ ਜਿਹੜੀ, ਉੱਥੇ ਛੁੱਟ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਇੱਕ ਦਿਨ ਕਾਲਜ ਆਉਂਦਾ, ਯੂਨੀਵਰਸਿਟੀ ਆ ਕੇ ਰਿਤੂ ਨੂੰ ਮਿਲਦਾ ਤੇ ਉਹਨੂੰ ਕਹਿੰਦਾ ਵੀ ਰਿਤੂ, ਮੈਨੂੰ ਮਾਫ ਕਰ ਦੇ, ਹਨਾ, ਆਪਣਾ ਸਾਥ ਇੱਥੋਂ ਤੱਕ ਹੀ ਸੀ। ਜਿਹੜਾ ਮੈਂ ਇੱਕ ਲੱਖ ਰੁਪਇਆ ਪਾਪਾ ਦੇ ਇਲਾਜ ਲਈ ਤੇਰੇ ਤੋਂ ਲਿਆ ਗਾ, ਉਹ ਮੈਂ ਤੇਰਾ ਵਾਪਸ ਕਰ ਦੂੰਗਾ, ਵੀ ਹੁਣ ਮੈਂ ਕੋਈ ਨੌਕਰੀ ਲੱਭੂੰਗਾ। ਤਾਂ ਰਿਤੂ ਉਹਨੂੰ ਕਹਿੰਦੀ ਆ ਕਿ ਵਿਜੇ, ਤੂੰ ਪੜ੍ਹਾਈ ਆ ਨਾ ਅੱਧ ਵਿਚਾਲੇ ਨਾ ਛੱਡ ਪਲੀਜ਼, ਜਿਵੇਂ ਕਿਵੇਂ ਕਰਕੇ ਹਨਾ ਮੈਂ ਤੇਰੀ ਹੈਲਪ ਕਰ ਦੂੰਗੀ, ਪਰ ਤੂੰ ਪੜ੍ਹਾਈ ਨਾ ਛੱਡ, ਵੀ ਜੇ ਤੂੰ ਪੜ੍ਹਾਈ ਛੱਡਤੀ ਤਾਂ ਆਪਣੀ ਨੌਕਰੀ ਦੇ ਚਾਂਸ ਨਹੀਂ ਰਹਿਣੇ, ਵੀ ਐਂ ਤੂੰ ਹਨਾ ਸਾਰੀ ਉਮਰ ਕਿਵੇਂ ਕੱਢੇਂਗਾ? ਉਹ ਕਹਿੰਦਾ ਵੀ ਦੇਖ ਰਿਤੂ, ਮੇਰੇ ਘਰ ਦੇ ਹਾਲਾਤ ਇਹੋ ਜਿਹੇ ਆ ਵੀ ਘਰ ਦੀ ਜਿਹੜੀ ਖੇਤੀਬਾੜੀ ਆ ਜਾਂ ਘਰੇ ਪਸ਼ੂ ਵਗੈਰਾ ਰੱਖੇ ਆ, ਵੀ ਉਸੇ ਦੇ ਸਿਰ ਤੇ ਅਸੀਂ ਗੁਜ਼ਾਰਾ ਕਰ ਲਾਂਗੇ, ਵੀ ਮੈਂ ਪੜ੍ਹਾਈ ਨਹੀਂ ਜਾਰੀ ਰੱਖ ਸਕਦਾ। ਚਲੋ ਉਹਦੀ ਪੜ੍ਹਾਈ ਆ ਜਿਹੜੀ ਅੱਧ ਵਿਚਾਲੇ ਛੁੱਟ ਜਾਂਦੀ ਆ ਤੇ ਉਹ ਆਪਣੇ ਪਿੰਡ ਵਾਪਸ ਚਲਿਆ ਜਾਂਦਾ। ਜਦੋਂ ਵਾਪਸ ਗਿਆ ਤੇ ਉਸ ਤੋਂ ਬਾਅਦ ਰਿਤੂ ਆ ਜਿਹੜੀ, ਉਹਦੀ ਵੀ ਐਮ ਏ ਆ ਕੰਪਲੀਟ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਡਿਗਰੀ ਕਰਦੀ ਆ ਤੇ ਉਹਨੂੰ ਇੱਕ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀ ਮਿਲ ਜਾਂਦੀ ਆ। ਤੇ ਉਸ ਤੋਂ ਬਾਅਦ ਜਦੋਂ ਉਹਦੇ ਮੰਮੀ ਪਾਪਾ ਉਹਦੇ ਵਿਆਹ ਦੀ ਗੱਲ ਕਰਦੇ ਆ, ਉਹਨੂੰ ਕਹਿੰਦੇ ਆ ਕਿ ਪੁੱਤ, ਹੁਣ ਤੇਰੀ ਵਿਆਹ ਦੀ ਉਮਰ ਹੋ ਗਈ, ਵੀ ਜੇ ਤੈਨੂੰ ਕੋਈ ਮੁੰਡਾ ਪਸੰਦ ਆ ਤਾਂ ਤੂੰ ਦੱਸ, ਵੀ ਨਹੀਂ ਅਸੀਂ ਤੇਰੇ ਵਾਸਤੇ ਮੁੰਡਾ ਲੱਭੀਏ। ਤਾਂ ਰਿਤੂ ਕਹਿੰਦੀ ਵੀ ਪਾਪਾ, ਮੈਨੂੰ ਮੁੰਡਾ ਪਸੰਦ ਆ, ਵੀ ਮੈਂ ਆਪਣਾ ਜਿਹੜਾ ਹਨਾ ਜੀਵਨ ਸਾਥੀ ਆ ਉਹ ਚੁਣ ਲਿਆ। ਤੇ ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤ, ਸਾਨੂੰ ਕੋਈ ਇਤਰਾਜ਼ ਨਹੀਂ, ਵੀ ਤੂੰ ਸਾਡੀ ਇਕਲੌਤੀ ਧੀ ਆ ਹਨਾ, ਵੀ ਇੰਨੀ ਪ੍ਰਾਪਰਟੀ ਆ ਜਿਹੜੀ ਉਹ ਸਾਰੀ ਤੇਰੀ ਹੋਈ ਆ, ਵੀ ਨਾਲੇ ਸਾਨੂੰ ਪਤਾ ਵੀ ਤੇਰੀ ਚੁਆਇਸ ਆ ਜਿਹੜੀ ਮਾੜੀ ਨਹੀਂ ਹੋਊਗੀ। ਰਿਤੂ ਆ ਜਿਹੜੀ ਰਵੀ ਬਾਰੇ ਸਾਰਾ ਕੁਝ ਦੱਸਦੀ ਆ ਤੇ ਉਹਦੇ ਪਾਪਾ ਇੱਕ ਵਾਰ ਤਾਂ ਕਹਿੰਦੇ ਆ ਵੀ ਪੁੱਤ, ਤੂੰ ਮੁੰਡਾ ਚੁਣਿਆ ਤੇ ਚੁਣਿਆ ਵੀ ਤੂੰ ਹਨਾ ਪੇਂਡੂ ਪਰਿਵਾਰ ਦਾ, ਵੀ ਤੂੰ ਘੱਟੋ ਘੱਟ ਆਪਣੇ ਸਟੇਟਸ ਦਾ ਤਾਂ ਖਿਆਲ ਰੱਖਦੀ। ਤੇ ਰਿਤੂ ਕਹਿੰਦੀ ਵੀ ਦੇਖੋ ਪਾਪਾ, ਜਿਹੜੇ ਇਹ ਰਿਸ਼ਤੇ ਹੁੰਦੇ ਆ ਨਾ ਦਿਲ ਦੇ, ਇਹ ਹੈਸੀਅਤ ਵੇਖ ਕੇ ਨਹੀਂ ਜੁੜਦੇ, ਵੀ ਅਸੀਂ ਕਾਲਜ ਦੇ ਵਿੱਚ ਇਕੱਠੇ ਰਹੇ ਹਨਾ, ਸਾਨੂੰ ਇੱਕ ਦੂਜੇ ਦਾ ਸੁਭਾਅ ਪਸੰਦ ਆਇਆ, ਵੀ ਅਸੀਂ ਕਿਹੜਾ ਆਪਣਾ ਰਿਸ਼ਤਾ ਅੱਗੇ ਤੱਕ ਲੈ ਕੇ ਗਏ ਆ, ਵੀ ਇਹ ਮੇਰੀ ਚੁਆਇਸ ਆ, ਵੀ ਮੈਂ ਉਹਦੇ ਨਾਲ ਜ਼ਿੰਦਗੀ ਕੱਢਣਾ ਚਾਹੁੰਦੀ ਆ, ਬਾਕੀ ਤੁਹਾਡੀ ਮਰਜ਼ੀ ਆ। ਤੇ ਜਿਹੜੀ ਉਹਦੀ ਮੰਮੀ ਹੁੰਦੀ ਆ, ਉਹ ਕਹਿੰਦੀ ਵੀ ਇਹ ਨਹੀਂ ਹੋ ਸਕਦਾ ਕਿ ਮੈਂ ਰਵੀ ਨਾਲ ਵਿਆਹ ਕਰਨ ਵਾਸਤੇ ਰਾਜੀ ਨਹੀਂ ਆ। ਪਰ ਰਿਤੂ ਆ ਜਿਹੜੀ ਆਪਣੇ ਪਾਪਾ ਕੋਲ ਜਿੱਦ ਕਰਦੀ ਆ ਕਿ ਪਾਪਾ, ਜੇ ਮੈਂ ਵਿਆਹ ਕਰਵਾਉਣਾ ਤਾਂ ਰਵੀ ਨਾਲ ਹੀ ਕਰਾਉਣਾ। ਰਿਤੂ ਦੀ ਜਿਹੜੀ ਮਾਂ ਗੀ, ਉਹ ਸਮਝਦੀ ਆ ਕਿ ਰਵੀ ਨੇ ਮੇਰੀ ਭੋਲੀ ਭਾਲੀ ਧੀ ਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਹਨਾ ਪ੍ਰਾਪਰਟੀ ਖਾਤਰ ਵੀ ਵਿਆਹ ਕਰਾਉਣ ਨੂੰ ਕਹਿੰਦਾ। ਤੇ ਉਹ ਨਾ ਰਵੀ ਦਾ ਐਡਰੈਸ ਲੈਂਦੀ ਆ। ਐਡਰੈਸ ਲੈ ਕੇ ਤੇ ਇੱਕ ਦਿਨ ਆਪਣੇ ਪਤੀ ਨੂੰ ਕਹਿੰਦੀ ਆ ਕਿ ਮੈਂ ਡਰਾਈਵਰ ਲੈ ਕੇ ਜਾਣਾ ਗੱਡੀ ਤੇ, ਵੀ ਮੈਂ ਆਪਣੀ ਕਿਸੇ ਦੋਸਤ ਦੇ ਘਰ ਜਾਣਾ। ਤੇ ਉਹ ਗੱਡੀ ਦੇ ਵਿੱਚ ਜਾਂਦੀ ਆ ਤੇ ਰਵੀ ਕੇ ਘਰ ਜਾਂਦੀ ਆ। ਰਵੀ ਨੂੰ ਕਹਿੰਦੀ ਵੀ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ ਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਵਿਆਹ ਕਰਵਾਉਣ ਦੀ? ਤਾਂ ਰਵੀ ਕਹਿੰਦਾ ਵੀ ਆਂਟੀ ਜੀ ਦੇਖੋ, ਪਹਿਲੀ ਗੱਲ ਤਾਂ ਰਿਤੂ ਨੂੰ ਮੈਂ ਇਸ ਗੱਲ ਦਾ ਮਨਾ ਕਰਤਾ ਸੀ, ਅਸੀਂ ਦੋਸਤ ਹੈਗੇ ਸੀ, ਠੀਕ ਹੈ, ਅਸੀਂ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਹਾਂ, ਪਰ ਜਦੋਂ ਵੀ ਮੈਨੂੰ ਪਤਾ ਲੱਗਿਆ ਸੀ ਕਿ ਰਿਤੂ ਹਨਾ ਇਕਲੌਤੀ ਧੀ ਆ ਤੇ ਚੰਗੀ ਪ੍ਰਾਪਰਟੀ ਆ ਤੁਹਾਡੀ, ਮੈਂ ਉਸੇ ਦਿਨ ਹੀ ਉਹਨੂੰ ਮਨਾ ਕਰਤਾ ਸੀ ਵੀ ਆਪਣਾ ਵਿਆਹ ਨਹੀਂ ਹੋ ਸਕਦਾ। ਵੀ ਹੁਣ ਤਾਂ ਅਸੀਂ ਕਦੇ ਕੋਈ ਗੱਲ ਵੀ ਨਹੀਂ ਕੀਤੀ ਹਨਾ, ਕੀ ਕਹਿਣਾ, ਕਦੇ ਅਸੀਂ ਇੱਕ ਦੂਜੇ ਦਾ ਹਾਲ ਚਾਲ ਪੁੱਛ ਲਈਏ, ਵੀ ਸਾਡੀ ਕਿਹੜਾ ਕੋਈ ਗੱਲਬਾਤ ਹੁੰਦੀ ਆ, ਵੀ ਵਿਆਹ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ। ਉਹ ਕਹਿੰਦੀ ਆ, ਅੱਛਾ ਹੁਣ ਤੂੰ ਭੋਲਾ ਬਣਦਾ ਗਾ। ਕਾਫੀ ਕੁਛ ਉਹਨੂੰ ਸੁਣਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੂੰ ਮੇਰੀ ਧੀ ਨਾਲ ਵਿਆਹ ਕਰਵਾਉਣ ਤੋਂ ਜਵਾਬ ਦੇ ਦੀਂ, ਵੀ ਮੈਂ ਇਸ ਘਰੇ ਆਪਣੀ ਧੀ ਨਹੀਂ ਤੋਰਨੀ ਹੈਗੀ। ਜਿਹੜੀ ਰਵੀ ਦੀ ਮਾਂ ਹੁੰਦੀ ਆ, ਉਹ ਵੀ ਉਹਨੂੰ ਕਹਿੰਦੀ ਆ ਕਿ ਭੈਣ ਜੀ, ਤੁਸੀਂ ਇੰਨੇ ਗਰਮ ਨਾ ਹੋਵੋ, ਤੁਸੀਂ ਬੈਠ ਕੇ ਗੱਲ ਕਰੋ ਹਨਾ, ਵੀ ਮੇਰਾ ਮੁੰਡਾ ਤਾਂ ਜਦੋਂ ਦੀ ਇਹਦੀ ਪੜ੍ਹਾਈ ਛੁੱਟ ਗਈ, ਵੀ ਇਹ ਆ ਕੇ ਵਿਚਾਰਾ ਕੰਮ ਤੇ ਲੱਗਿਆ ਰਹਿੰਦਾ, ਵੀ ਇਹ ਤਾਂ ਕਦੇ ਗਿਆ ਕਰਿਆ ਵੀ ਨਹੀਂ। ਤਾਂ ਉਹ ਪੁੱਛਦੀ ਆ ਕਿ ਇਹਦਾ ਮਤਲਬ ਤੇਰੀ ਪੜ੍ਹਾਈ ਵੀ ਨਹੀਂ ਪੂਰੀ ਹੋਈ? ਉਹ ਕਹਿੰਦਾ ਵੀ ਨਹੀਂ ਆਂਟੀ, ਮੇਰੀ ਤਾਂ ਪੜ੍ਹਾਈ ਮੇਰੇ ਪਾਪਾ ਦੀ ਮੌਤ ਤੋਂ ਬਾਅਦ ਅੱਧ ਵਿਚਾਲੇ ਛੁੱਟ ਗਈ। ਇਹ ਸੁਣ ਕੇ ਉਹਨੂੰ ਹੋਰ ਵੀ ਗੁੱਸਾ ਆਉਂਦਾ ਤੇ ਉਹ ਘਰੇ ਆਉਂਦੀ ਆ। ਘਰੇ ਆ ਕੇ ਉਹਦਾ ਜੀਅ ਤਾਂ ਕਰਦਾ ਹੁੰਦਾ ਵੀ ਮੈਂ ਰੀਤੂ ਨਾਲ ਤੇ ਉਹਦੇ ਪਾਪਾ ਨਾਲ ਗੱਲ ਕਰਾਂ, ਪਰ ਫਿਰ ਉਹ ਡਰਦੀ ਵੀ ਆ ਵੀ ਰੀਤੂ ਦੇ ਪਾਪਾ ਮੈਨੂੰ ਲੜਨਗੇ ਵੀ ਤੂੰ ਪਹਿਲਾਂ ਕੀ ਕਰਨ ਗਈ ਸੀ। ਚਲੋ ਰੀਤੂ ਦੇ ਪਾਪਾ ਜਿਹੜੇ ਕਹਿੰਦੇ ਵੀ ਦੇਖ ਪੁੱਤ, ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਮੁੰਡਾ ਪਸੰਦ ਆ ਹਨਾ, ਵੀ ਆਪਣੀ ਇੰਨੀ ਪ੍ਰੋਪਰਟੀ ਆ ਤੇ ਜਦੋਂ ਤੈਨੂੰ ਮੁੰਡਾ ਹੀ ਪਸੰਦ ਆਗਾ, ਵੀ ਆਪਣੇ ਕਾਹਦਾ ਘਾਟਾ ਗਾ, ਚੱਲ ਮੈਂ ਤੇਰਾ ਵਿਆਹ ਕਰਨ ਲਈ ਰਾਜੀ ਆ, ਵੀ ਤੂੰ ਉਹਨਾਂ ਦੇ ਪਰਿਵਾਰ ਨਾਲ ਮੈਨੂੰ ਮਿਲਾ ਦੇ। ਤਾਂ ਰੀਤੂ ਆ ਜਿਹੜੀ ਉਹ ਖੁਸ਼ੀ-ਖੁਸ਼ੀ ਰਵੀ ਨੂੰ ਫੋਨ ਕਰਦੀ ਆ ਕਿ ਪਾਪਾ ਮੰਮੀ ਹਨਾ ਤੇਰੇ ਘਰ ਆਉਣਗੇ ਵੀ ਰਿਸ਼ਤੇ ਦੀ ਗੱਲ ਕਰਨ। ਤਾਂ ਜਿਹੜਾ ਰਵੀ ਆ ਉਹ ਕਹਿੰਦਾ ਵੀ ਨਹੀਂ ਰੀਤੂ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ। ਉਹ ਕਹਿੰਦੀ ਵੀ ਰਵੀ, ਜਦੋਂ ਮੇਰੇ ਪਾਪਾ ਨੂੰ ਨਹੀਂ ਇਤਰਾਜ਼, ਮੈਨੂੰ ਨਹੀਂ ਇਤਰਾਜ਼, ਵੀ ਨਾਲੇ ਮੈਨੂੰ ਪਤਾ ਤੂੰ ਮੈਨੂੰ ਪਸੰਦ ਕਰਦਾ, ਵੀ ਮਨਾ ਕਿਉਂ ਕਰ ਰਿਹਾ? ਉਹ ਕਹਿੰਦਾ ਵੀ ਨਹੀਂ। ਉਹ ਨਾ ਜ਼ਿਆਦਾ ਜਿੱਦ ਕਰਦੀ ਆ ਤੇ ਉਹ ਕਹਿੰਦਾ ਤੈਨੂੰ ਮੈਂ ਇੱਕ ਵਾਰ ਕਹਿ ਤਾ ਨਾ, ਜਦੋਂ ਗੁੱਸੇ 'ਚ ਬੋਲਦਾ। ਫਿਰ ਉਹ ਕਹਿੰਦੀ ਵੀ ਰੀਜਨ ਦੱਸ, ਤੇ ਉਹ ਸਾਰੀ ਗੱਲ ਦੱਸ ਦਿੰਦਾ ਕਿ ਇਸ ਤਰ੍ਹਾਂ ਤੁਹਾਡੇ ਮੰਮੀ ਆਏ ਸੀ ਹਨਾ। ਰੀਤੂ ਨੂੰ ਸੁਣ ਕੇ ਗੁੱਸਾ ਤਾਂ ਬਹੁਤ ਆਉਂਦਾ, ਪਰ ਉਹ ਆਪਣੀ ਮੰਮੀ ਕੋਲ ਗੱਲ ਨਹੀਂ ਕਰਦੀ, ਕਿਉਂਕਿ ਉਹਨੂੰ ਇਹ ਸੀ ਵੀ ਜੇ ਮੈਂ ਮੰਮੀ ਕੋਲ ਗੱਲ ਕੀਤੀ ਤਾਂ ਮੰਮੀ ਰਵੀ ਨੂੰ ਗਲਤ ਸਮਝੂਗੀ ਵੀ ਉਹਨੇ ਖਬਣੀ ਮੈਨੂੰ ਭੜਕਾਇਆ ਗਾ। ਪਰ ਉਹ ਆਪਣੇ ਪਾਪਾ ਨੂੰ ਕਹਿੰਦੀ ਵੀ ਪਾਪਾ, ਜੇ ਮੈਂ ਵਿਆਹ ਕਰਵਾਊਂ ਤਾਂ ਰਵੀ ਨਾਲ ਕਰਵਾਊਂ, ਵੀ ਨਹੀਂ ਮੈਨੂੰ ਸਾਰੀ ਉਮਰ ਕੁਆਰੀ ਰੱਖ ਲਓ। ਉਹਦਾ ਪਾਪਾ ਕਹਿੰਦਾ ਵੀ ਨਹੀਂ ਪੁੱਤ, ਕੋਈ ਇਤਰਾਜ਼ ਨਹੀਂ, ਆਪਾਂ ਚਲੋ ਵਿਆਹ ਕਰਾਂਗੇ। ਰੀਤੂ ਦੇ ਪਾਪਾ ਆਪਣੀ ਪਤਨੀ ਨਾਲ ਰਵੀ ਦੇ ਘਰ ਜਾਂਦੇ ਆ ਤੇ ਰਿਸ਼ਤਾ ਪੱਕਾ ਕਰ ਆਉਂਦੇ ਆ। ਰੀਤੂ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਉਹ ਆਪਣੇ ਸਹੁਰੇ ਘਰ ਗਈ ਤੇ ਰੀਤੂ ਦੇ ਜਿਹੜੇ ਪਾਪਾ ਹੁੰਦੇ ਆ, ਉਹ ਕਹਿੰਦੇ ਵੀ ਤੁਸੀਂ ਕੁਝ ਦਿਨ ਇੱਥੇ ਰਹੋ, ਵੀ ਫਿਰ ਤੁਸੀਂ ਉੱਥੇ ਸ਼ਿਫਟ ਹੋ ਜਿਓ, ਵੀ ਆਪਣੇ ਘਰੇ ਰਹੋ। ਤਾਂ ਰਵੀ ਕਹਿੰਦਾ ਵੀ ਨਹੀਂ ਅੰਕਲ ਜੀ, ਵੀ ਮੈਂ ਰੀਤੂ ਨਾਲ ਇਹ ਗੱਲ ਕੀਤੀ ਸੀ ਕਿ ਰਹਿਣਾ ਤਾਂ ਇੱਥੇ ਹੀ ਪਊਗਾ, ਵੀ ਮੈਂ ਆਪਣਾ ਘਰ ਛੱਡ ਕੇ ਨਹੀਂ ਜਾਊਂਗਾ, ਵੀ ਮੈਂ ਲੋਕਾਂ ਤੋਂ ਇਹ ਨਹੀਂ ਕਹਾਉਣਾ ਕਿ ਮੈਂ ਪ੍ਰਾਪਰਟੀ ਕਰਕੇ ਹਨਾ ਤੁਹਾਡੇ ਕੋਲ ਰਹਿਣ ਆ ਗਿਆ। ਤੇ ਰੀਤੂ ਕਹਿੰਦੀ ਵੀ ਨਹੀਂ ਪਾਪਾ, ਅਸੀਂ ਇੱਥੇ ਹੀ ਰਹਾਂਗੇ, ਇੱਥੇ ਹੀ ਅਸੀਂ ਆਪਦਾ ਗੁਜ਼ਾਰਾ ਕਰਾਂਗੇ। ਚਲੋ ਰੀਤੂ ਰਹਿੰਦੀ ਆ ਹਨਾ। ਰੀਤੂ ਤਾਂ ਇਹੋ ਜਿਹੇ ਮਾਹੌਲ 'ਚ ਰਹੀ ਸੀ ਜਿੱਥੇ ਉਹ ਗਰਮੀਆਂ ਦੇ ਵਿੱਚ ਏਸੀ 'ਚ ਤੇ ਸਰਦੀਆਂ ਦੇ ਵਿੱਚ ਹੀਟਰ ਲੱਗੇ ਹੁੰਦੇ ਸੀ। ਕਦੇ ਉਹਨੇ ਚੱਕ ਕੇ ਰੋਟੀ ਵੀ ਨਹੀਂ ਖਾਧੀ ਸੀ। ਪਰ ਰਵੀ ਦੇ ਘਰ ਦੇ ਜਿਹੜੇ ਹਾਲਾਤ ਸੀਗੇ, ਉਹ ਬਿਲਕੁਲ ਪੇਂਡੂ ਟਾਈਪ ਦਾ ਜੀਵਨ ਸੀ ਉਹਨਾਂ ਦਾ। ਰੀਤੂ ਆ ਵਿਚਾਰੀ ਕੋਸ਼ਿਸ਼ ਕਰਦੀ ਆ, ਕੰਮ ਵੀ ਕਰਦੀ ਆ, ਤੇ ਮਹੀਨੇ ਦੇ ਵਿੱਚ ਹੀ ਰੀਤੂ ਦੀ ਜਿਹੜੀ ਹਾਲਤ ਆ ਉਹ ਬਹੁਤ ਮਾੜੀ ਹੋ ਜਾਂਦੀ ਆ। ਵੀ ਭਾਵੇਂ ਚੱਲ ਜ਼ਿਆਦਾ ਕੰਮ ਉਹ ਤੋਂ ਨਹੀਂ ਹੁੰਦਾ ਸੀ, ਬਾਕੀ ਰਵੀ ਦੀ ਮਾਂ ਕਰ ਲੈਂਦੀ ਸੀ, ਪਰ ਫਿਰ ਵੀ ਕਿੱਥੇ ਤਾਂ ਖੁੱਲ੍ਹਾ ਖਾਣ ਪੀਣ, ਵਧੀਆ ਮਾਹੌਲ, ਤੇ ਕਿੱਥੇ ਹੁਣ ਰਵੀ ਦੀ ਤਨਖਾਹ ਨਾਲ ਕਿੱਥੇ ਗੁਜ਼ਾਰਾ ਹੁੰਦਾ ਸੀ।
ਪ੍ਰਾਈਵੇਟ ਨੌਕਰੀ ਕਰਦਾ ਸੀ ਉਹ। ਪਰ ਫਿਰ ਵੀ ਰਵੀ ਕੋਸ਼ਿਸ਼ ਕਰਦਾ ਸੀ ਕਿ ਰਿਤੂ ਖੁਸ਼ ਰਹੇ ਤੇ ਰਿਤੂ ਹਮੇਸ਼ਾ ਇਹੀ ਗੱਲ ਕਹਿੰਦੀ ਸੀ ਕਿ ਰਵੀ, ਮੈਂ ਤੇਰੇ ਨਾਲ ਬਹੁਤ ਖੁਸ਼ ਹਾਂ, ਵੀ ਮੈਨੂੰ ਸਿਰਫ ਤੇਰਾ ਸਾਥ ਚਾਹੀਦਾ, ਵੀ ਮੈਨੂੰ ਕੋਈ ਬਹੁਤੀ ਪੈਸੇ ਦੀ ਲਾਲਸਾ ਨਹੀਂ ਹੈਗੀ। ਤੇ ਰਿਤੂ ਦੇ ਡੈਡੀ ਹਨਾ ਕਈ ਵਾਰੀ ਰਿਤੂ ਨੂੰ ਫੋਨ ਕਰਦੇ ਵੀ ਪੁੱਤ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੂੰ ਮੈਨੂੰ ਦੱਸੀ ਹਨਾ। ਰਿਤੂ ਦੇ ਡੈਡੀ ਨੇ ਰਿਤੂ ਦੇ ਅਕਾਊਂਟ ਵਿੱਚ ਪੈਸੇ ਟਰਾਂਸਫਰ ਕੀਤੇ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਲੈ ਲਿਆ ਕਰੋ। ਪਰ ਰਵੀ ਕਹਿ ਦਿੰਦਾ ਕਿ ਨਹੀਂ ਰਿਤੂ, ਆਪਾਂ ਤੇਰੇ ਪਾਪਾ ਵਾਲੇ ਪੈਸੇ ਨਹੀਂ ਵਰਤਣੇ, ਵੀ ਤੂੰ ਰੱਖ ਹਨਾ, ਵੀ ਫੇਰ ਕੰਮ ਆਉਣਗੇ, ਵੀ ਜਿੰਨਾ ਟਾਈਮ ਮੇਰੇ 'ਚ ਹੈਸੀਅਤ ਹੈਗੀ ਹੈ ਜਿੰਨੀ ਕੁ ਮੈਂ ਤੇਰੇ ਸ਼ੌਂਕ ਪੂਰੇ ਕਰੂੰਗਾ। ਤੇ ਫਿਰ ਇੱਕ ਵਾਰੀ ਰਿਤੂ ਆ ਜਿਹੜੀ ਉਹ ਆਪਣੇ ਪਤੀ ਰਵੀ ਨੂੰ ਕਹਿੰਦੀ ਆ ਕਿ ਇੱਦਾਂ ਤਾਂ ਹਨਾ ਆਪਣਾ ਗੁਜ਼ਾਰਾ ਨਹੀਂ ਹੋਣਾ, ਕਿ ਇਹੋ ਜਿਹੇ ਹਾਲਾਤ 'ਚ ਮੈਂ ਤਾਂ ਨਹੀਂ ਰਹਿ ਸਕਦੀ। ਰਵੀ ਕਹਿੰਦਾ ਵੀ ਮੈਂ ਤੈਨੂੰ ਪਹਿਲਾਂ ਹੀ ਰੋਕਿਆ ਸੀ, ਵੀ ਉਦੋਂ ਤਾਂ ਤੂੰ ਜਿੱਦ ਕਰਦੀ ਸੀ ਕਿ ਵਿਆਹ ਹੀ ਕਰਾਉਣਾ। ਉਹ ਕਹਿੰਦੀ ਵੀ ਨਹੀਂ, ਮੈਨੂੰ ਤੇਰਾ ਸਾਥ ਨਹੀਂ ਮਾੜਾ ਲੱਗਦਾ, ਪਰ ਆਪਾਂ ਕੋਸ਼ਿਸ਼ ਹੀ ਨਾ ਕਰੀਏ ਇਹਨਾਂ ਹਾਲਾਤਾਂ 'ਚੋਂ ਨਿਕਲਣ ਦੀ, ਤੇ ਕਹਿੰਦੀ ਫਿਰ ਆਪਣੇ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ। ਉਹ ਕਹਿੰਦੀ ਵੀ ਜਿਹੜੇ ਪਾਪਾ ਨੇ ਮੇਰੇ ਅਕਾਊਂਟ 'ਚ ਪੈਸੇ ਪਾਏ ਆ, ਵੀ ਉਹਦਾ ਆਪਾਂ ਸਕੂਲ ਖੋਲ੍ਹ ਲੈਂਦੇ ਹਾਂ ਤੇ ਵੀ ਆਪਾਂ ਵਧੀਆ ਆਪਦਾ ਬਿਜ਼ਨਸ ਤੋਰ ਲਾਂਗੇ, ਆਪਣਾ ਸਕੂਲ ਵਧੀਆ ਚੱਲ ਜੂ, ਤੇ ਵੀ ਨਾਲੇ ਜਿਹੜੀ ਤੂੰ ਆਪਣੀ ਪੜ੍ਹਾਈ ਆ ਉਹ ਕੰਪਲੀਟ ਕਰ ਲਈ, ਉਸ ਤੋਂ ਬਾਅਦ ਡਿਗਰੀ ਕਰ ਲਈ। ਉਹ ਕਹਿੰਦਾ ਵੀ ਨਹੀਂ, ਮੈਂ ਤੇਰੇ ਪਾਪਾ ਦੇ ਪੈਸਿਆਂ ਨਾਲ ਆਪਣਾ ਬਿਜ਼ਨਸ ਨਹੀਂ ਚਲਾਉਣਾ ਗਾ। ਇਸ ਗੱਲੋਂ ਰਿਤੂ ਦੀ ਤੇ ਰਵੀ ਦੀ ਆਪਸ ਵਿੱਚ ਬਹਿਸ ਹੋ ਜਾਂਦੀ ਆ ਤੇ ਰਿਤੂ ਆ ਜਿਹੜੀ ਉਹ ਆਪਣੀ ਮੰਮੀ ਨੂੰ ਫੋਨ ਕਰਦੀ ਆ। ਲੱਖ ਉਹਦੀ ਮੰਮੀ ਨੂੰ ਹਨਾ ਰਵੀ ਪਸੰਦ ਨਹੀਂ ਸੀ, ਪਰ ਫਿਰ ਵੀ ਮਾਵਾਂ ਧੀਆਂ ਦੁੱਖ ਸੁੱਖ ਕਰ ਹੀ ਲੈਂਦੀਆਂ ਨੇ। ਉਹ ਕਹਿੰਦੀ ਵੀ ਮੰਮੀ, ਵੀ ਮੈਂ ਰਵੀ ਨੂੰ ਸਮਝਾਉਣੀ ਆ ਸਕੂਲ ਖੋਲ੍ਹਣ ਬਾਰੇ, ਪਰ ਉਹ ਮੰਨਦਾ ਨਹੀਂ। ਤਾਂ ਰਿਤੂ ਦੀ ਮੰਮੀ ਕਹਿੰਦੀ ਵੀ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਉਸ ਪੇਂਡੂ ਗਵਾਰ ਦੇ ਨਾਲ ਵਿਆਹ ਨਾ ਕਰਵਾ। ਕਹਿੰਦੀ ਕੋਈ ਗੱਲ ਨਹੀਂ, ਮੈਂ ਤੇ ਤੇਰੇ ਪਾਪਾ ਆਵਾਂਗੇ। ਜਦੋਂ ਉਹ ਦੋਨੇ ਜੀ ਜਾਂਦੇ ਹੈਗੇ ਹਨਾ ਰਿਤੂ ਦੇ ਘਰ, ਤੇ ਰਿਤੂ ਦੀ ਹਾਲਤ ਵੇਖ ਕੇ ਉਹ ਦੰਗ ਰਹਿ ਜਾਂਦੇ ਆ, ਕਿਉਂਕਿ ਕੋਮਲ ਹੱਥਾਂ ਵਾਲੀ ਸੋਹਣੀ ਸੁਨੱਖੀ ਰਿਤੂ ਆ ਜਿਹੜੀ, ਉਹਦਾ ਰੰਗ ਕਾਲਾ ਹੋ ਚੁੱਕਿਆ ਸੀ ਤੇ ਉਹਦੀ ਸਿਹਤ ਆ ਜਿਹੜੀ ਜਮਾਂ ਕਮਜ਼ੋਰ ਹੋ ਚੁੱਕੀ ਸੀ। ਆਪਣੀ ਧੀ ਦੀ ਇਹ ਹਾਲਤ ਵੇਖ ਕੇ ਰਿਤੂ ਦੀ ਮਾਂ ਬੋਲਣ ਲੱਗ ਜਾਂਦੀ ਆ ਤੇ ਰਵੀ ਨੂੰ ਕਹਿੰਦੀ ਆ ਕਿ ਵੱਡੇ ਘਰ ਦੀ ਕੁੜੀ ਨਾਲ ਵਿਆਹ ਕਰਾਉਣ ਦੇ ਸੁਪਨੇ ਤਾਂ ਵੇਖੇ ਸੀ ਤੇ ਇਹਦੇ ਸੁਪਨੇ ਪੂਰੇ ਕਰਨ ਦੀ ਔਕਾਤ ਵੀ ਰੱਖਦਾ। ਉਹਨੂੰ ਕਾਫੀ ਕੁਛ ਬੋਲਦੀ ਆ, ਤਾਂ ਰਵੀ ਵਿਚਾਰਾ ਕੁਛ ਨਹੀਂ ਬੋਲਦਾ ਤੇ ਉਹਦੀ ਮੰਮੀ ਕਹਿੰਦੀ ਆ ਕਿ ਭੈਣ ਜੀ, ਤੁਸੀਂ ਇੱਦਾਂ ਨਾ ਗੱਲ ਕਰੋ ਹਨਾ, ਵੀ ਜਿੰਨੀ ਵੀ ਸਾਡੀ ਵਾਹ ਲੱਗਦੀ ਆ ਅਸੀਂ ਉਹੇ ਜਿਹਾ ਇਹਨੂੰ ਲਿਆ ਕੇ ਦਿੰਦੇ ਆ, ਵੀ ਜਿੰਨੀ ਸਾਡੀ ਹੈਸੀਅਤ ਆ। ਤਾਂ ਉਹ ਕਹਿੰਦੀ ਫਿਰ ਜੇ ਹੈਸੀਅਤ ਇਹੋ ਜਿਹੀ ਸੀ ਤਾਂ ਇਹੋ ਜਿਹੀ ਹੈਸੀਅਤ ਵਾਲਿਆਂ ਨਾਲ ਹੀ ਰਿਸ਼ਤਾ ਜੋੜਨਾ ਸੀ। ਚਲੋ ਰਵੀ ਆਪਣੀ ਮੰਮੀ ਨੂੰ ਚੁੱਪ ਕਰਾ ਦਿੰਦਾ, ਇਸ਼ਾਰਾ ਕਰ ਦਿੰਦਾ ਵੀ ਮੰਮਾ ਤੁਸੀਂ ਨਾ ਬੋਲੋ। ਰਿਤੂ ਆ ਜਿਹੜੀ ਕਹਿੰਦੀ ਵੀ ਮੰਮੀ, ਮੈਂ ਤੁਹਾਨੂੰ ਇਸ ਕਰਕੇ ਨਹੀਂ ਬੁਲਾਇਆ ਕਿ ਤੁਸੀਂ ਇੱਥੇ ਆ ਕੇ ਹੰਗਾਮਾ ਕਰੋ। ਰਵੀ ਦਾ ਸਾਥ ਮੈਨੂੰ ਪਹਿਲਾਂ ਵੀ ਪਸੰਦ ਸੀ, ਹੁਣ ਵੀ ਪਸੰਦ ਆ, ਪਰ ਮੈਂ ਤੁਹਾਨੂੰ ਸਿਰਫ ਇਸ ਕਰਕੇ ਬੁਲਾਇਆ ਕਿ ਰਵੀ ਨੂੰ ਤੁਸੀਂ ਮਨਾਓ ਵੀ ਅਸੀਂ ਸਕੂਲ ਖੋਲ੍ਹੀਏ। ਪਰ ਰਵੀ ਆ ਜਿਹੜਾ ਉਹ ਕਹਿੰਦਾ ਵੀ ਨਹੀਂ, ਮੈਂ ਹੌਲੀ ਹੌਲੀ ਪੈਸਾ ਜੋੜ ਰਿਹਾ, ਵੀ ਮੈਂ ਆਪਣਾ ਕੋਈ ਹੋਰ ਬਿਜ਼ਨਸ ਸ਼ੁਰੂ ਕਰੂੰਗਾ, ਕਿਉਂਕਿ ਉਹਨੂੰ ਇਹ ਸੀ ਕਿ ਰਿਤੂ ਦੀ ਮਾਂ ਦੀ ਇਹ ਗੱਲ ਮੈਂ ਸਹੀ ਨਹੀਂ ਕਰਨਾ ਚਾਹੁੰਦਾ ਕਿ ਰਿਤੂ ਦੀ ਮਾਂ ਕਹਿੰਦੀ ਸੀ ਵੀ ਤੂੰ ਮੇਰੀ ਧੀ ਨਾਲ ਵਿਆਹ ਸਾਡੀ ਪ੍ਰੋਪਰਟੀ ਵੇਖ ਕੇ ਕੀਤਾ।
ਉਹਦੀ ਵੀ ਆਪਦੀ ਸੈਲਫ ਰਿਸਪੈਕਟ ਸੀ ਹੈ ਨਾ, ਇਸੇ ਕਰਕੇ ਉਹ ਆਪਣੀ ਗੱਲ 'ਤੇ ਖਰਾ ਸੀ। ਪਰ ਰੀਤੂ ਦੀ ਮਾਂ ਜਿਹੜੀ ਉਹ ਰੀਤੂ ਨੂੰ ਆਪਣੇ ਘਰ ਲੈ ਜਾਂਦੀ ਆ, ਉਹਨੂੰ ਕਹਿੰਦੀ ਆ ਵੀ ਚੱਲ ਦਸ ਦਿਨ ਉੱਥੇ ਲਾ ਆ। ਰਵੀ ਵੀ ਕਹਿੰਦਾ ਵੀ ਹਾਂ ਰੀਤੂ, ਤੈਨੂੰ ਕਿੰਨੇ ਮਹੀਨੇ ਹੋ ਗਏ ਇੱਥੇ ਆਈ ਨੂੰ ਹੈ ਨਾ, ਵੀ ਮੁੜ ਕੇ ਤੂੰ ਗਈ ਨਹੀਂ। ਰੀਤੂ ਕਹਿੰਦੀ ਮੈਂ ਨਹੀਂ ਜਾਣਾ। ਪਰ ਰੀਤੂ ਦੀ ਮੰਮੀ ਤੇ ਪਾਪਾ ਕਹਿੰਦੇ ਵੀ ਚੱਲ ਪੁੱਤ, ਸਾਡੇ ਨਾਲ ਵੀ ਰਹਿ ਲੈ ਕੁਛ ਦਿਨ, ਵੀ ਕੁੜੀਆਂ ਸਹੁਰਿਆਂ ਤੋਂ ਪੇਕੇ ਜਾਂਦੀਆਂ ਹੀ ਹੁੰਦੀਆਂ ਮਿਲਣ। ਰੀਤੂ ਆਪਣੇ ਮੰਮੀ ਪਾਪਾ ਨਾਲ ਆ ਜਾਂਦੀ ਆ ਤੇ ਘਰ ਆ ਕੇ ਜਿਹੜੀ ਰੀਤੂ ਦੀ ਮਾਂ ਹੁੰਦੀ ਆ, ਉਹ ਰੀਤੂ ਦੇ ਫੋਨ 'ਚੋਂ ਰਵੀ ਦਾ ਨੰਬਰ ਬਲੌਕ ਕਰ ਦਿੰਦੀ ਆ ਤੇ ਰਵੀ ਨੂੰ ਕਹਿ ਦਿੰਦੀ ਆ ਵੀ ਮੇਰੀ ਧੀ ਨੂੰ ਅੱਜ ਤੋਂ ਬਾਅਦ ਫੋਨ ਨਾ ਲਾਈਂ, ਵੀ ਮੇਰੀ ਫੁੱਲਾਂ ਵਰਗੀ ਧੀ ਦੀ ਤੂੰ ਕੀ ਹਾਲਤ ਕਰਤੀ। ਤੇ ਉਹ ਆਪਣੀ ਕੁੜੀ ਨੂੰ ਕਹਿੰਦੀ ਆ ਕਿ ਤੂੰ ਤਲਾਕ ਦੇ ਰਵੀ ਨੂੰ, ਉੱਥੇ ਨਹੀਂ ਜਾਣਾ। ਰੀਤੂ ਕਹਿੰਦੀ ਵੀ ਨਹੀਂ, ਮੈਂ ਤਲਾਕ ਨਹੀਂ ਦੇ ਸਕਦੀ। ਇਸ ਗੱਲ ਨੂੰ ਲੈ ਕੇ ਮਾਵਾਂ ਧੀਆਂ ਦਾ ਕਾਫੀ ਝਗੜਾ ਹੁੰਦਾ, ਕਾਫੀ ਲੜਾਈ ਹੁੰਦੀ ਆ ਤੇ ਰੀਤੂ ਦੀ ਮਾਂ ਦਬਾਅ ਪਾ ਕੇ ਹੈ ਨਾ ਆਪਣੀ ਧੀ ਦੇ ਜਿਹੜਾ ਪਤੀ ਆ, ਮਤਲਬ ਆਪਣਾ ਜਵਾਈ ਆ ਰਵੀ ਦੇ ਖਿਲਾਫ ਕੋਰਟ ਦੇ ਵਿੱਚ ਕੇਸ ਕਰ ਦਿੰਦੀ ਆ, ਤਲਾਕ ਦੀ ਜਿਹੜੀ ਅਰਜ਼ੀ ਆ ਉਹ ਫਾਈਲ ਕਰ ਦਿੰਦੀ ਆ। ਰੀਤੂ ਆ ਜਿਹੜੀ ਉਹ ਕਹਿੰਦੀ ਵੀ ਮੈਂ ਤਲਾਕ ਨਹੀਂ ਲੈਣਾ, ਵੀ ਜੇ ਤੁਸੀਂ ਮੈਨੂੰ ਧੱਕੇ ਨਾਲ ਕਹੋਗੇ ਤਾਂ ਮੈਂ ਉੱਥੇ ਜਾ ਕੇ ਗਵਾਹੀ ਨਹੀਂ ਦੇਣੀ। ਪਰ ਰੀਤੂ ਦੀ ਮਾਂ ਨੂੰ ਇਹ ਹੁੰਦਾ ਵੀ ਜਦੋਂ ਨੂੰ ਕੇਸ ਦੀ ਤਰੀਕ ਆਉਣੀ ਆ ਵੀ ਮੈਂ ਰੀਤੂ ਨੂੰ ਮਨਾ ਲੂੰਗੀ। ਕੋਰਟ ਦੇ ਵਿੱਚ ਹੈ ਨਾ ਕੇਸ ਚੱਲਦਾ ਤੇ ਉੱਧਰੋਂ ਸੰਮਣ ਆ ਜਾਂਦੇ ਨੇ ਰਵੀ ਨੂੰ ਵੀ, ਤੇ ਰਵੀ ਵੀ ਸੋਚਦਾ ਕਿ ਰੀਤੂ ਵੀ ਇੱਕਦਮ ਐਂ ਕਿਵੇਂ ਬਦਲ ਗਈ, ਵੀ ਉਹਨੇ ਮੈਨੂੰ ਤਲਾਕ ਵਾਸਤੇ ਹੈ ਨਾ ਪੇਪਰ ਭੇਜਤੇ। ਪਰ ਉਹ ਵਿਰੋਧ ਨਹੀਂ ਕਰਦਾ, ਕਿਉਂਕਿ ਉਹ ਨਹੀਂ ਸੀ ਚਾਹੁੰਦਾ ਕਿ ਰੀਤੂ ਮੇਰੇ ਨਾਲ ਸਾਰੀ ਉਮਰ ਇਹੋ ਜਿਹੇ ਹਾਲਾਤਾਂ ਵਿੱਚ ਰਹੇ। ਇਸ ਕਰਕੇ ਉਹ ਖੁਸ਼ ਹੁੰਦਾ ਤੇ ਉਹ ਵੀ ਫੋਨ ਨਹੀਂ ਕਰਦਾ ਕਦੇ, ਕੋਸ਼ਿਸ਼ ਨਹੀਂ ਕਰਦਾ ਰੀਤੂ ਨੂੰ ਮਿਲਣ ਦੀ। ਇਸੇ ਦੌਰਾਨ ਇੱਕ ਦਿਨ ਰੀਤੂ ਸੁੱਤੀ ਪਈ ਹੁੰਦੀ ਆ ਤੇ ਉਹਨੂੰ ਸੁਪਨੇ ਵਿੱਚ ਦਿਖਾਈ ਦਿੰਦਾ ਕਿ ਜਿਹੜਾ ਰਵੀ ਆ ਉਹ ਬਹੁਤ ਬੁਰੀ ਹਾਲਤ ਦੇ ਵਿੱਚ ਆ। ਉਸ ਸੁਪਨੇ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਤੂੰ ਮੈਨੂੰ ਇੱਥੇ ਧੱਕੇ ਨਾਲ ਨਹੀਂ ਰੱਖ ਸਕਦੀ। ਉਹ ਆਪਣੇ ਪਾਪਾ ਨੂੰ ਫੋਨ ਕਰਦੀ ਆ ਕਿ ਪਾਪਾ, ਮੈਨੂੰ ਡਰਾਈਵਰ 'ਤੇ ਗੱਡੀ ਭੇਜੋ, ਵੀ ਮੈਂ ਤਾਂ ਆਪਣੇ ਸਹੁਰੇ ਘਰ ਚੱਲੀ ਆ, ਵੀ ਜੇ ਤੁਸੀਂ ਮੈਨੂੰ ਗੱਡੀ ਨਹੀਂ ਭੇਜੋਗੇ ਤਾਂ ਮੈਂ ਜਿਉਂਦੀ ਨਹੀਂ ਰਹਿਣਾ, ਮੈਂ ਆਤਮ ਹੱਤਿਆ ਕਰ ਲੈਣੀ ਆ। ਤਾਂ ਰੀਤੂ ਦੇ ਪਾਪਾ ਘਬਰਾ ਜਾਂਦੇ ਆ, ਉਹ ਕਹਿੰਦੇ ਵੀ ਨਹੀਂ ਪੁੱਤ, ਤੇਰੀ ਖੁਸ਼ੀ ਨਾਲ ਹੀ ਮੇਰੀ ਖੁਸ਼ੀ ਆ, ਤੇ ਚਲੋ ਮੈਂ ਗੱਡੀ ਭੇਜਦਾ, ਤੂੰ ਤਿਆਰ ਹੋ ਜਾ। ਉਹਦੇ ਪਾਪਾ ਗੱਡੀ ਭੇਜ ਦਿੰਦੇ ਆ ਤੇ ਰੀਤੂ ਆ ਜਿਹੜੀ ਉਹ ਡਰਾਈਵਰ ਨੂੰ ਲੈ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਜਦੋਂ ਉਹ ਆਪਣੇ ਸਹੁਰੇ ਘਰ ਆਉਂਦੀ ਆ ਤਾਂ ਆ ਕੇ ਵੇਖਦੀ ਆ ਕਿ ਰਵੀ ਦੀ ਜਿਹੜੀ ਹਾਲਤ ਆ ਉਹ ਸੱਚੀ ਕਾਫੀ ਖਰਾਬ ਹੁੰਦੀ ਆ, ਉਹਨੂੰ ਬਹੁਤ ਤੇਜ਼ ਬੁਖਾਰ ਹੁੰਦਾ। ਉਹ ਡਰਾਈਵਰ ਦੀ ਹੈਲਪ ਨਾਲ ਉਹਨੂੰ ਹੋਸਪਿਟਲ ਲੈ ਕੇ ਜਾਂਦੀ ਆ ਤੇ ਇਲਾਜ ਕਰਾਉਂਦੀ ਆ। ਚਾਰ ਪੰਜ ਦਿਨ ਐਡਮਿਟ ਰੱਖਣ ਤੋਂ ਬਾਅਦ ਰਵੀ ਆ ਜਿਹੜਾ ਠੀਕ ਹੋ ਜਾਂਦਾ। ਤੇ ਫਿਰ ਰੀਤੂ ਕਹਿੰਦੀ, ਰਵੀ, ਮੈਂ ਤੈਨੂੰ ਕਿੰਨੇ ਵਾਰ ਸਮਝਾ ਚੁੱਕੀ ਕਿ ਪਾਪਾ ਦੀ ਪ੍ਰਾਪਰਟੀ ਹੁਣ ਵੀ ਮੇਰੀ ਆ, ਬਾਅਦ 'ਚ ਵੀ ਮੇਰੀ ਆ, ਕੀ ਤੂੰ ਮੇਰੀ ਗੱਲ ਨਹੀਂ ਮੰਨ ਸਕਦਾ? ਆਪਾਂ ਵਧੀਆ ਬਿਜ਼ਨਸ ਤੋਰੀਏ ਤੇ ਆਪਾਂ ਵਧੀਆ ਖੁਸ਼ੀ-ਖੁਸ਼ੀ ਇੱਕ ਦੂਜੇ ਨਾਲ ਰਹੀਏ। ਕਹਿੰਦੀ ਹੁਣ ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਜਿਵੇਂ ਕਹਿੰਦੀ ਮੈਂ ਆਪਣੀ ਮੰਮੀ ਦੀ ਨਹੀਂ ਸੁਣੀ, ਮੈਂ ਤੇਰੀ ਵੀ ਨਹੀਂ ਸੁਣਨੀ। ਤੇ ਉਹ ਆਪਣੇ ਪਾਪਾ ਨੂੰ ਫੋਨ ਕਰਦੀ ਹੈ ਕਿ ਪਾਪਾ, ਇੱਕ ਸ਼ਹਿਰ ਦੇ ਵਿੱਚ ਹੈ ਨਾ ਕੋਈ ਵਧੀਆ ਬਿਲਡਿੰਗ ਦੇਖੋ, ਅਸੀਂ ਆਪਣਾ ਬਿਜ਼ਨਸ ਸਟਾਰਟ ਕਰਨਾ। ਅਤੇ ਉਹਦੇ ਪਾਪਾ ਵੀ ਖੁਸ਼ ਹੁੰਦੇ ਆ। ਉਹ ਸੋਚਦੇ ਆ ਵੀ ਹੈ ਨਾ ਆਪਦੀ ਧੀ ਦੀ ਜਿਹੜੀ ਉਮਰ ਆ ਕਮਾਉਣ ਦੀ ਜਾਂ ਖਾਣ ਹੰਢਾਉਣ ਦੀ, ਉਹ ਤਾਂ ਐਂ ਲੰਘੀ ਜਾਂਦੀ ਆ। ਅਤੇ ਉਹ ਕਹਿੰਦਾ, ਪੁੱਤ ਵੀ ਮੈਂ ਇੱਕ ਬਹੁਤ ਸੋਹਣੀ ਬਿਲਡਿੰਗ ਆ ਜਿਹੜੀ ਪਹਿਲਾਂ ਹੀ ਦੇਖ ਰੱਖੀ ਆ ਅਤੇ ਉਹਦੇ ਵਿੱਚ ਤੁਸੀਂ ਸਕੂਲ ਖੋਲ੍ਹੋ, ਵੀ ਜਿੰਨਾ ਵੀ ਪੈਸਾ ਲੱਗਿਆ ਮੈਂ ਆਪੇ ਲਾਊਂਗਾ। ਅਤੇ ਇਸ ਗੱਲ ਦਾ ਰੀਤੂ ਦੀ ਮਾਂ ਵਿਰੋਧ ਕਰਦੀ ਆ, ਪਰ ਰੀਤੂ ਅਤੇ ਉਹਦੇ ਪਾਪਾ ਜਿਹੜੀ ਨਾ ਉਹ ਰਵੀ ਦੀ ਸੁਣਦੇ ਆ ਨਾ ਰੀਤੂ ਦੀ ਮਾਂ ਦੀ, ਉਹ ਵਧੀਆ ਸਕੂਲ ਆ ਜਿਹੜਾ ਖੋਲ੍ਹ ਲੈਂਦੇ ਆ। ਸਾਲ ਦੋ ਸਾਲਾਂ ਦੇ ਵਿੱਚ ਹੀ ਰੀਤੂ ਆ ਜਿਹੜੀ ਉਹ ਵਧੀਆ ਸਕੂਲ ਚਲਾ ਲੈਂਦੀ ਆ। ਐਮ ਡੀ ਹੁੰਦੀ ਆ ਉਹ ਸਕੂਲ ਦੀ, ਵਧੀਆ ਸਟਾਫ ਰੱਖਦੀ ਆ। ਜਦੋਂ ਆਪਾਂ ਵਧੀਆ ਫੈਸਿਲਿਟੀਜ਼ ਦੇਵਾਂਗੇ, ਵਧੀਆ ਸਿੱਖਿਆ ਦੇਵਾਂਗੇ, ਤਾਂ ਬੱਚੇ ਤਾਂ ਆਟੋਮੈਟਿਕਲੀ ਆਪਣੇ ਕੋਲ ਆਉਣਗੇ। ਬਾਕੀ ਉਹ ਵੈਲ ਐਜੂਕੇਟਡ ਸੀ ਕੁੜੀ ਹੈ ਨਾ। ਬੱਚੇ ਵਧੀਆ ਦਾਖਲ ਹੋਏ, ਸਕੂਲ ਦਾ ਜਿਹੜਾ ਉਹਨਾਂ ਦਾ ਵਧੀਆ ਚੱਲ ਪਿਆ, ਵਧੀਆ ਨਾਮ ਹੋ ਗਿਆ ਉਹਨਾਂ ਦੇ ਸਕੂਲ ਦਾ। ਅਤੇ ਫਿਰ ਜਿਹੜੀ ਰੀਤੂ ਸੀ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਹੁਣ ਤਾਂ ਮੰਨ ਜਾਓ, ਹੁਣ ਤਾਂ ਤੁਸੀਂ ਹੈ ਨਾ ਆਪਣੀ ਜਿਹੜੀ ਪੜ੍ਹਾਈ ਆ ਕੰਪਲੀਟ ਕਰ ਲਓ। ਉਹ ਕਹਿ ਕਹਾ ਕੇ ਆਪਣੇ ਪਤੀ ਦੀ ਐਮ ਏ ਕੰਪਲੀਟ ਕਰਾ ਦਿੰਦੀ ਆ ਅਤੇ ਉਸ ਤੋਂ ਬਾਅਦ ਬੀ ਐਡ ਕਰਵਾ ਕੇ ਉਹਦਾ ਨੈੱਟ ਕਲੀਅਰ ਕਰਵਾਉਂਦੀ ਆ ਅਤੇ ਆਪਣੇ ਨਾਲ ਹੈ ਨਾ ਉਹਨੂੰ ਸਕੂਲ ਦੇ ਵਿੱਚ ਕਹਿੰਦੀ ਆ ਕਿ ਹੁਣ ਆ ਜਾਓ ਵੀ ਮੇਰੇ ਤੋਂ ਇਕੱਲੀ ਤੋਂ ਕੰਮ ਨਹੀਂ ਸੰਭਦਾ, ਵੀ ਕੰਮ ਬਹੁਤ ਵੱਡਾ ਗਾ। ਫਿਰ ਉਹ ਰਵੀ ਨੂੰ ਆਪਣੇ ਨਾਲ ਲੈ ਕੇ ਜਾਂਦੀ ਆ, ਰੋਜ਼ ਇਕੱਠੇ ਦੋਨੋਂ ਜਾਂਦੇ ਆ ਸਕੂਲ ਦੇ ਵਿੱਚ, ਵਧੀਆ ਸਕੂਲ ਸਾਂਭਦੇ ਆ ਅਤੇ ਉਹਨਾਂ ਦਾ ਸਕੂਲ ਬਹੁਤ ਵਧੀਆ ਚੱਲਦਾ। ਰੀਤੂ ਦੇ ਪਾਪਾ ਜਿਹੜੇ ਆਪਣੀ ਧੀ ਦੀ ਸਫਲਤਾ 'ਤੇ ਬਹੁਤ ਖੁਸ਼ ਹੁੰਦੇ ਆ ਅਤੇ ਉਹ ਆਪਣੀ ਪਤਨੀ ਨੂੰ ਕਹਿੰਦੇ ਆ ਕਿ ਵੇਖ, ਆਪਾਂ ਨੂੰ ਧੀਆਂ ਪੁੱਤਾਂ ਦੀ ਖੁਸ਼ੀ ਵੱਧ ਜ਼ਰੂਰੀ ਹੁੰਦੀ ਆ, ਵੀ ਆਪਣੀ ਧੀ ਦੇ ਵਿੱਚ ਕੋਨਫੀਡੈਂਸ ਸੀ, ਉਹ ਕਰ ਸਕਦੀ ਸੀ। ਮੰਨ ਲਵੋ ਆਪਾਂ ਉਹਨੂੰ ਅਮੀਰ ਘਰੇ ਵਿਆਹ ਦਿੰਦੇ ਅਤੇ ਅੱਗੋਂ ਅਮੀਰ ਘਰ ਦਾ ਮੁੰਡਾ ਵਿਗੜਿਆ ਹੁੰਦਾ ਅਤੇ ਉਹਨੂੰ ਨੌਕਰੀ ਵੀ ਨਾ ਕਰਨ ਦਿੰਦਾ, ਤਾਂ ਵੀ ਉਹਦੀ ਜ਼ਿੰਦਗੀ ਰੁਲ ਜਾਣੀ ਸੀ। ਵੀ ਆਪਣੀ ਕੁੜੀ ਵਿੱਚ ਮਿਹਨਤ ਕਰਨ ਦਾ ਜਜ਼ਬਾ ਸੀ। ਬਾਕੀ ਉਹਨੇ ਰਵੀ ਨੂੰ ਸੱਚੇ ਦਿਲੋਂ ਚਾਹਿਆ ਸੀ। ਵੀ ਅੱਜ ਕੱਲ੍ਹ ਮਤਲਬ ਖਾਤਰ ਤਾਂ ਬਹੁਤ ਰਿਸ਼ਤੇ ਜੁੜਦੇ ਆ, ਪਰ ਸੱਚੇ ਦਿਲੋਂ ਕੋਈ ਕਿਸੇ ਨੂੰ ਅਪਣਾਉਂਦਾ। ਅਤੇ ਰਵੀ ਦੀ ਵੀ ਮੈਂ ਸਬਰ 'ਤੇ ਹੈ ਨਾ ਵੀ ਮੈਨੂੰ ਹੈਰਾਨੀ ਸੀ ਵੀ ਇੰਨੀਆਂ ਮਿੰਨਤਾਂ ਕਰਨ ਦੇ ਬਾਵਜੂਦ ਵੀ ਉਹ ਰਿਸ਼ਤੇ ਲਈ ਹਾਂ ਨਹੀਂ ਸੀ ਕਰਦਾ। ਅਤੇ ਜੇ ਉਹ ਸਵਾਰਥੀ ਹੁੰਦਾ ਤਾਂ ਉਹ ਪਹਿਲਾਂ ਹੀ ਰੀਤੂ ਨੂੰ ਬਹਿਲਾ ਫੁਸਲਾ ਕੇ ਹੈ ਨਾ ਕਿਤੇ ਕੋਰਟ ਮੈਰਿਜ ਕਰਾ ਲੈਂਦੇ, ਵੀ ਫਿਰ ਵੀ ਆਪਾਂ ਜਰਦੇ ਹੀ। ਵੀ ਸਾਨੂੰ ਆਪਣੇ ਧੀਆਂ ਪੁੱਤਾਂ ਦੀ ਖੁਸ਼ੀ ਵੱਧ ਜ਼ਰੂਰੀ ਆ, ਵੀ ਇੰਨਾ ਪੈਸਾ ਜਿਹੜਾ ਅਸੀਂ ਕਮਾਈ ਬੈਠੇ ਹਾਂ ਉਹ ਵੀ ਤਾਂ ਉਸੇ ਦਾ ਹੀ ਆ। ਵੀ ਇਹਦੇ ਨਾਲ ਜੇ ਕਿਸੇ ਮੱਧ ਵਰਗੀ ਪਰਿਵਾਰ ਦੇ ਮੁੰਡੇ ਦੀ ਜ਼ਿੰਦਗੀ ਬਣ ਗਈ ਅਤੇ ਆਪਾਂ ਨੂੰ ਤਾਂ ਫਿਰ ਵੀ ਵਧੀਆ ਹੀ ਆ, ਬਾਕੀ ਹੁਣ ਤਾਂ ਉਹ ਆਪਣਾ ਜਵਾਈ ਆ। ਅਤੇ ਰੀਤੂ ਦੀ ਮਾਂ ਕਹਿੰਦੀ ਕਿ ਗੱਲ ਤਾਂ ਤੁਹਾਡੀ ਸਹੀ ਆ, ਵੀ ਮੇਰੇ 'ਤੇ ਵੀ ਅਮੀਰੀ ਦਾ ਜਿਹੜਾ ਪਰਦਾ ਪਿਆ ਹੋਇਆ ਸੀ ਕਿ ਮੈਨੂੰ ਆਪਣੀ ਕੁੜੀ ਦੀ ਖੁਸ਼ੀ ਵਿਖਾਈ ਨਹੀਂ ਸੀ ਦਿੱਤੀ, ਪਰ ਕਹਿੰਦੀ ਹੁਣ ਮੈਨੂੰ ਅਹਿਸਾਸ ਹੋ ਗਿਆ ਕਿ ਸਾਨੂੰ ਆਪਣੇ ਬੱਚੇ ਦੀਆਂ ਖੁਸ਼ੀਆਂ ਨਾਲੋਂ ਵੱਧ ਕੁਝ ਵੀ ਕੀਮਤੀ ਨਹੀਂ ਹੁੰਦਾ। ਹਾਂਜੀ ਦੋਸਤੋ, ਇਹ ਜਿਹੜੀ ਕਹਾਣੀ ਆ, ਇਹ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿ ਜੇ ਸਾਡੇ ਬੱਚੇ ਸਿਆਣੇ ਹੋ ਚੁੱਕੇ ਆ, ਸਮਝਦਾਰ ਹੋ ਚੁੱਕੇ ਆ ਅਤੇ ਆਪਣੇ ਲਈ ਜੀਵਨ ਸਾਥੀ ਚੁਣਦੇ ਆ ਜਿਹਦੇ ਨਾਲ ਉਹ ਸਾਰੀ ਉਮਰ ਵਧੀਆ ਗੁਜ਼ਾਰਾ ਕਰ ਸਕਦੇ ਆ। ਠੀਕ ਆ, ਪੈਸੇ ਆਉਂਦੇ ਜਾਂਦੇ ਰਹਿੰਦੇ ਆ, ਗਰੀਬ ਅਮੀਰ ਦਾ ਫਰਕ ਵੈਸੇ ਤਾਂ ਨਹੀਂ ਮਿਟਦਾ, ਗੱਲਾਂ 'ਚ ਤਾਂ ਅਸੀਂ ਬਹੁਤ ਵੱਡੀਆਂ ਗੱਲਾਂ ਕਰ ਲੈਂਦੇ ਹਾਂ, ਪਰ ਇਹ ਫਰਕ ਨਹੀਂ ਮਿਟਦਾ। ਅਕਸਰ ਅਸੀਂ ਨਾ ਕਈ ਵਾਰ ਘਰੇ ਗੱਲ ਕੀਤੀ ਆ, ਅਸੀਂ ਇੱਦਾਂ ਗੱਲ ਕਰਦੇ ਹੁੰਦੇ ਆ ਵੀ ਜਿਹੜੇ ਮਾਪਿਆਂ ਦੀਆਂ ਧੀਆਂ ਇਕਲੌਤੀਆਂ ਹੁੰਦੀਆਂ ਨੇ, ਉਹਨਾਂ ਕੋਲ ਕਾਫੀ ਜ਼ਮੀਨ ਵੀ ਹੁੰਦੀ ਆ, ਤਾਂ ਉਹ ਕੋਸ਼ਿਸ਼ ਕਰਦੇ ਆ ਕਿ ਸਾਡੇ ਤੋਂ ਵੱਧ ਜ਼ਮੀਨ ਵਾਲਾ ਮੁੰਡਾ ਅਸੀਂ ਲੱਭੀਏ। ਅਤੇ ਇਹੋ ਜਿਹੇ ਬਹੁਤ ਸਾਰੇ ਰਿਸ਼ਤੇ ਵੇਖੇ ਆ ਜਿਹੜੇ ਮਤਲਬ ਅਮੀਰ ਘਰਾਂ ਦੀਆਂ ਕੁੜੀਆਂ ਜਿਹੜੀਆਂ, ਉਹਨਾਂ ਨੇ ਆਪਣੇ ਨਾਲੋਂ ਵੱਧ ਜ਼ਮੀਨ ਜਾਇਦਾਦ ਵੇਖ ਕੇ ਆਪਣੀਆਂ ਕੁੜੀਆਂ ਦੇ ਰਿਸ਼ਤੇ ਕੀਤੇ। ਪਰ ਬਹੁਤੇ ਜ਼ਿਆਦਾ ਅਮੀਰ ਘਰਾਂ ਦੇ ਮੁੰਡੇ ਜਿਹੜੇ ਪੜ੍ਹਾਈ ਵਿੱਚ ਚੰਗੇ ਨਹੀਂ ਨਿਕਲਦੇ, ਉਹ ਅਕਸਰ ਗਲਤ ਆਦਤਾਂ ਦਾ ਸ਼ਿਕਾਰ ਹੋ ਜਾਂਦੇ ਆ। ਫਿਰ ਕੁੜੀ ਆ ਜਿਹੜੀ ਸਾਰੀ ਉਮਰ ਇਕੱਲੇ ਪੈਸੇ ਨੂੰ ਵੇਖਦੀ ਰਹਿ ਜਾਂਦੀ ਆ। ਵੀ ਜੀਵਨ ਸਾਥੀ ਦਾ ਸੁੱਖ ਅਤੇ ਸਾਥ ਵੀ ਜ਼ਰੂਰੀ ਹੁੰਦਾ। ਜੇ ਹੁਣ ਰੀਤੂ ਦੇ ਪਾਪਾ ਕੋਲ ਪੈਸਾ ਸੀ ਤਾਂ ਉਹਦੇ ਨਾਲ ਰਵੀ ਅਤੇ ਉਹਦੀ ਮਾਂ ਦੀ ਜ਼ਿੰਦਗੀ ਵੀ ਜਿਹੜੀ ਸੰਵਰ ਗਈ ਅਤੇ ਰਵੀ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੀ ਹਿੰਮਤ ਵੀ ਰੱਖਦਾ ਸੀ, ਉਹਦੇ ਵਿੱਚ ਯੋਗਤਾ ਸੀ। ਇਹਦੇ ਨਾਲ ਨਾਲੇ ਤਾਂ ਰੀਤੂ ਖੁਸ਼ ਰਹੀ, ਨਾਲੇ ਰਵੀ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਗਈ। ਜੇ ਹੁਣ ਉਹਦੀ ਥਾਂ 'ਤੇ ਉਹ ਕੋਈ ਅਮੀਰ ਮੁੰਡਾ ਲੱਭਦੇ ਅਤੇ ਉਹ ਵਧੀਆ ਨਾ ਨਿਕਲਦਾ, ਫਿਰ ਵੀ ਰੀਤੂ ਦੀ ਜ਼ਿੰਦਗੀ ਖਰਾਬ ਹੋਣੀ ਸੀ। ਹੁਣ ਰੀਤੂ ਨੂੰ ਕਦੇ ਵੀ ਇਸ ਗੱਲ ਦਾ ਅਫਸੋਸ ਨਹੀਂ ਹੋਇਆ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ। ਉਹ ਭਾਵੇਂ ਉਹਨੂੰ ਆਪਣੀ ਮਾਂ ਦਾ ਵਿਰੋਧ ਝੱਲਣਾ ਪਿਆ, ਉਹ ਆਪਣੀ ਮਾਂ ਨੂੰ ਕਈ ਗੱਲਾਂ ਬੋਲੀ, ਉਹਦੀ ਮਾਂ ਵੀ ਹੈ ਨਾ ਉਹਨਾਂ ਨੂੰ ਕਾਫੀ ਕੁਛ ਬੋਲੀ, ਪਰ ਇਹ ਚੀਜ਼ਾਂ ਸਮਾਂ ਪੈ ਕੇ ਅਸੀਂ ਭੁੱਲ ਜਾਂਦੇ ਹਾਂ ਜੇ ਸਾਡੇ ਰਿਸ਼ਤਿਆਂ ਦੇ ਵਿੱਚ ਵਧੀਆ ਐਡਜਸਟਮੈਂਟ ਹੋ ਜਾਵੇ ਤਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਰੀਤੂ ਅਤੇ ਰਵੀ ਦੇ ਸਾਥ ਦੀ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।